ਗੁਰਜੀਤ ਸਿੰਘ ਟਾਵਰ ਤੇ ਬੈਠਾ ਹੈ, 400 ਫੁੱਟ ਟਾਵਰ ਦੇ ਉੱਪਰ। ਜਿਹੜੀਆਂ ਕਹਿ ਲਓ ਕਿ ਵੀਰ ਬੈਠਾ ਕਿਉਂ, ਸਭ ਤੋਂ ਵੱਡੀ ਗੱਲ ਤੇ ਇਹ ਹੈ, ਉਹਦਾ ਕਾਰਨ ਕੀ ਹੈ? ਕਾਰਨ ਦੇਖੋ ਉਹਦਾ ਇਹ ਹੈ ਜੀ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ, ਉਹਦੇ ਰਿਗਾਰਡਿੰਗ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਹੈ। ਪਰ ਉਹਦੀ ਹੁਣ ਇਸ ਟਾਈਮ ਜੇ ਦੇਖਿਆ ਜਾਵੇ ਹਾਲਤ ਕਾਫੀ ਗੰਭੀਰ ਚੱਲ ਰਹੀ ਹੈ ਤੇ ਹੁਣ ਤੇ ਉਹਦੀ ਸਿਹਤ ਵੀ ਕਾਫੀ ਖਰਾਬ ਹੋ ਚੁੱਕੀ ਵੀਰ ਗੁਰਜੀਤ ਸਿੰਘ ਦੀ। ਤੇ ਸਾਡੀਆਂ ਜਿਹੜੀਆਂ ਸਰਕਾਰ ਕਹਿ ਲਓ, ਜਦੋਂ ਪਹਿਲਾਂ ਸਰਕਾਰ ਬਣਾਉਣੀ ਹੁੰਦੀ ਹੈ ਉਦੋਂ ਉਸ ਟਾਈਮ ਵਾਅਦੇ ਕਰ ਦਿੰਦੇ ਆ ਕਿ ਆਪਾਂ ਬੇਅਦਬੀ ਉੱਤੇ ਸਖਤ ਕਾਨੂੰਨ ਬਣਾਵਾਂਗੇ, ਸਾਡੇ ਬੰਦੀ ਸਿੰਘ ਰਿਹਾ ਕਰਾਂਗੇ, ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪਰ ਇਸ ਦੇ ਉੱਤੇ ਕੋਈ ਵੀ ਧਿਆਨ ਨਹੀਂ ਦੇ ਰਿਹਾ। ਹੁਣ 1 ਤਰੀਕ ਨੂੰ ਉੱਥੋਂ ਵਹੀਰ ਚੱਲਣ ਲੱਗੀ ਹੈ ਸਮਾਣੇ ਟਾਵਰ ਤੋਂ, ਵੱਖੋ ਵੱਖ ਪੜਾਅ ਦਰ ਪੜਾਅ ਹੁੰਦੀ ਹੋਈ ਪਟਿਆਲੇ ਤੋਂ, ਲੁਧਿਆਣੇ ਤੋਂ, ਫਗਵਾੜੇ ਤੋਂ, ਜਲੰਧਰ ਸ਼ਹਿਰ ਤੋਂ ਪੜਾਅ ਦਰ ਪੜਾਅ ਹਰਿਮੰਦਰ ਸਾਹਿਬ ਤੇ ਸਮਾਪਤੀ ਹੋਣੀ ਹੈ। ਤੇ ਇੱਥੇ ਮੈਂ ਸਾਰਿਆਂ ਨੂੰ ਸਤਿਕਾਰਯੋਗ ਸਹਿਤ ਬੇਨਤੀ ਕਰਦਾ ਵਾਂ ਕਿ ਜਿੰਨੇ ਵੀ ਆਪਣੀਆਂ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਜਿੰਨੇ ਵੀ ਆਪਣੇ ਸਤਿਕਾਰਯੋਗ ਟਕਸਾਲ ਵਾਲੇ ਨੇ, ਸਾਰਿਆਂ ਨੂੰ ਸਤਿਕਾਰਯੋਗ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਤੁਸੀਂ ਜ਼ਰੂਰ 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਜ਼ਰੂਰ ਹਾਜ਼ਰੀ ਭਰੋ, ਕਿਉਂਕਿ ਜਿਹੜਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਹੈ, ਉਹ ਆਪਣੇ ਕਹਿ ਲਓ ਕਿ ਨਿੱਜੀ ਸਵਾਰਥਾਂ ਵਾਸਤੇ ਨਹੀਂ ਬੈਠਾ, ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋ ਰਹੀ ਬੇਅਦਬੀ ਹੈ ਉਹਦੇ ਮੁਤੱਲਕ ਬੈਠਾ ਉੱਥੇ। ਪਰ ਸਾਡਾ ਸਾਰਿਆਂ ਦਾ ਉੱਥੇ ਫਰਜ਼ ਵੀ ਬਣਦਾ ਕਿ ਅਸੀਂ ਵੀਰ ਗੁਰਜੀਤ ਸਿੰਘ ਦਾ ਸਾਥ ਦਈਏ। ਹੁਣ ਦੇਖੋ 15 ਮਹੀਨੇ ਤੋਂ ਉੱਪਰ ਸਮਾਂ ਹੋ ਚੱਲਾ ਵੀਰ ਗੁਰਜੀਤ ਸਿੰਘ ਨੂੰ ਟਾਵਰ ਤੇ ਬੈਠੇ ਨੂੰ। ਦੇਖੋ ਚਲੋ ਜਿੰਨੇ ਵੀ ਵੀਰ ਭਰਾ ਉੱਥੇ ਹਾਜ਼ਰੀ ਲਾ ਚੁੱਕੇ ਨੇ, ਅਸੀਂ ਤੁਹਾਨੂੰ ਦੁਬਾਰਾ ਫੇਰ ਕਹਿੰਦੇ ਹਾਂ ਕਿ ਸਰਕਾਰਾਂ ਦਾ ਇਹਨਾਂ ਵੱਲ ਧਿਆਨ ਬਿਲਕੁਲ ਨਹੀਂ ਜਾ ਰਿਹਾ ਕਿ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਉੱਤੇ ਹੱਲ ਨਹੀਂ ਕਰਦੇ ਪਏ। ਤੇ ਜਿੰਨੇ ਵੀ ਸਾਡੇ ਵੀਰ ਭਰਾ ਨੇ ਪਿੰਡਾਂ ਤੋਂ, ਮੈਂ ਤੇ ਕਹਿੰਦਾ ਕਿ ਇੱਕ ਇੱਕ ਟਰਾਲੀ ਸਾਰੇ ਜਣੇ ਲੈ ਆਉਣ, ਪਿੰਡਾਂ ਵਿੱਚੋਂ ਪੰਜ ਪੰਜ ਜਣੇ ਵੀ ਤੁਰ ਪੈਣ ਤੇ ਇਕੱਠ ਬਹੁਤ ਵੱਡਾ ਹੋ ਸਕਦਾ ਹੈ।
ਤੁਸੀਂ ਵਹੀਰ ਦੀ ਗੱਲ ਕੀਤੀ ਹੈ, ਇਸ ਦੇ ਲਈ ਤੁਹਾਡੇ ਨਾਲ ਕਿਸੇ ਵੱਖ-ਵੱਖ ਸੰਸਥਾਵਾਂ ਵੱਲੋਂ ਸੰਪਰਕ ਕੀਤਾ ਗਿਆ, ਸਾਥ ਦੇਣ ਦੀ ਗੱਲ ਕੀਤੀ ਗਈ ਹੈ? ਔਰ ਜਿਹੜੀ ਵਹੀਰ ਸ਼ੁਰੂ ਹੋਣੀ ਹੈ, ਕਦੋਂ, 1 ਤਰੀਕ ਨੂੰ ਜਿਹੜੀ ਸ਼ੁਰੂ ਹੋ ਕੇ ਕਦੋਂ ਇੱਥੇ ਪਹੁੰਚਣੀ ਹੈ?
ਦੇਖੋ ਸਮਾਣੇ ਟਾਵਰ ਤੋਂ 1 ਤਰੀਕ ਤੋਂ ਚੱਲਣੀ ਹੈ ਵਹੀਰ ਤੇ ਪੜਾਅ ਦਰ ਪੜਾਅ ਹੁੰਦੇ 15 ਤਰੀਕ ਨੂੰ ਇੱਥੇ ਹਰਿਮੰਦਰ ਸਾਹਿਬ ਤੇ ਸਮਾਪਤੀ ਹੋਣੀ ਹੈ।
ਕਿਹੜੇ ਕਿਹੜੇ ਰਸਤੇ ਰਾਹੀਂ ਹੈ ਵਹੀਰ?
ਇਹ ਪਟਿਆਲੇ ਥਾਣੀ ਆਣੀ ਜੇ, ਪਟਿਆਲੇ ਤੋਂ ਬਾਅਦ ਉਸ ਤੋਂ ਬਾਅਦ ਲੁਧਿਆਣਾ, ਜਲੰਧਰ, ਫਗਵਾੜਾ, ਬਿਆਸ, ਪੜਾਅ ਦਰ ਪੜਾਅ ਹੁੰਦੇ ਹੋਏ ਸਾਰਾ ਮਤਲਬ ਕਿ ਇੱਥੇ ਤੱਕ ਸਮਾਪਤੀ ਹੋਏਗੀ ਵਹੀਰ ਦੀ।
ਇਸ ਦੇ ਲਈ ਕੋਈ ਵੱਖ-ਵੱਖ ਸੰਸਥਾਵਾਂ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਕਿ ਅਸੀਂ ਵੀ ਇਸ ਵਹੀਰ ਲਈ ਸਾਥ ਦੇਵਾਂਗੇ?
ਬਿਲਕੁਲ ਜੀ ਬਿਲਕੁਲ, ਕਾਫੀ ਸੰਸਥਾਵਾਂ ਨਾਲ ਗੱਲ ਵੀ ਹੋ ਰਹੀ, ਗੱਲਬਾਤ ਚੱਲ ਵੀ ਰਹੀ ਹੈ ਤੇ ਇਹਦੇ ਵਿੱਚ ਸਾਡਾ ਵੀਰ ਗੋਲਡਨ ਹੱਟ ਵਾਲਾ ਰਾਣਾ ਵੀਰ, ਉਹ ਅੱਗੇ ਲੱਗਾ ਹੈ ਤੇ ਸਾਰੇ ਉਹਦੇ ਨਾਲ ਚੱਲਦੇ ਪਏ ਨੇ ਮੋਢੇ ਨਾਲ ਮੋਢਾ ਜੋੜ ਕੇ। ਤੇ ਇੱਥੇ ਮੈਂ ਜਿੰਨੀਆਂ ਵੀ ਆਪਣੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਕਹਿ ਲਓ, ਉਹਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਕਹਿਣਾ, ਆਪਣੀਆਂ ਸਿੱਖ ਜਥੇਬੰਦੀਆਂ, ਸਿੱਖ ਸੰਪਰਦਾਵਾਂ ਸਾਰਿਆਂ ਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਜਿਹੜਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ, ਉਹ ਮਤਲਬ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਉਹਨਾਂ ਵਾਸਤੇ ਬੈਠਾ ਹੈ।
ਜਿਵੇਂ ਕਿ ਤੁਸੀਂ ਹੁਣ ਤਿਆਰੀ ਕਰ ਬੈਠੇ ਹੋ ਤੇ ਵੀਰ ਗੁਰਜੀਤ ਸਿੰਘ ਜੋ ਬਹੁਤ ਲੰਮੇ ਸਮੇਂ ਤੋਂ ਟਾਵਰ ਤੇ ਬੈਠੇ ਹੋਏ ਨੇ, ਕੀ ਕਾਰਨ ਲੱਗਦਾ ਕਿ ਅਜੇ ਤੱਕ ਜਿਹੜੀ ਕੋਈ ਸੁਣਵਾਈ ਨਹੀਂ ਹੋ ਰਹੀ?
ਦੇਖੋ, ਇਹਦਾ ਤੇ ਵੇਖਿਆ ਜਾਵੇ ਸਰਕਾਰਾਂ ਦਾ ਮੈਂ ਸਭ ਤੋਂ ਵੱਡਾ ਇੱਥੇ ਕਸੂਰ ਗਿਣਦਾ, ਕਿਉਂਕਿ ਪਹਿਲਾਂ ਤੇ ਸਰਕਾਰਾਂ ਜਦੋਂ ਮੌਜੂਦਾ ਸਰਕਾਰ ਜਦੋਂ ਪਹਿਲਾਂ ਸਰਕਾਰਾਂ ਤੁਸੀਂ ਤੰਗ ਹੋ ਕੇ ਨਵੀਂ ਸਰਕਾਰ ਬਣਾਈ ਸੀ ਆਮ ਪਾਰਟੀ ਦੀ, ਪਰ ਵੇਖਿਆ ਜਾਵੇ ਤੇ ਇਹਨਾਂ ਸਰਕਾਰਾਂ ਨੇ ਵੀ ਸਟਾਰਟਿੰਗ ਵਿੱਚ ਸਾਡੇ ਨਾਲ ਮਤਲਬ ਕਹਿ ਲਓ ਕਿ ਵਾਅਦੇ ਕੀਤੇ ਸੀ ਕਿ ਅਸੀਂ ਬੇਅਦਬੀਆਂ ਉੱਤੇ ਸਖਤ ਕਾਨੂੰਨ ਬਣਾਵਾਂਗੇ ਜਿਹਦੇ ਨਾਲ ਕਿ ਕੋਈ ਬੇਅਦਬੀ ਕਰ ਨਹੀਂ ਸਕੇਗਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਾਂਗੇ, ਪਰ ਉਹ ਵੀ ਹਜੇ ਤੱਕ ਕੋਈ ਮੁਕਤ ਨਹੀਂ ਨਸ਼ਾ ਹੋਇਆ। ਫਿਰ ਉਸ ਤੋਂ ਬਾਅਦ ਕਿਹਾ ਬੰਦੀ ਸਿੰਘ ਰਿਹਾ ਕਰਾਂਗੇ, ਉਹ ਵੀ ਰਿਹਾ ਨਹੀਂ ਹੋਏ। ਕਿਤੇ ਨਾ ਕਿਤੇ ਦੇਖਿਆ ਜਾਏ ਸਰਕਾਰਾਂ ਦਾ ਬਹੁਤ ਵੱਡਾ ਇੱਥੇ ਫੇਲੀਅਰ ਹੈ, ਜਿਹੜਾ ਕਿ ਵਾਅਦੇ ਪਹਿਲਾਂ ਕਰ ਲੈਂਦੀ ਸਰਕਾਰਾਂ, ਉਸ ਤੋਂ ਬਾਅਦ ਪੂਰੇ ਨਹੀਂ ਕਰ ਪਾਉਂਦੀਆਂ ਸਰਕਾਰਾਂ।
ਕੀ ਕਾਰਨ ਲੱਗਦਾ ਕਿ ਤੁਹਾਡੀ ਕੋਈ ਐਸਜੀਪੀਸੀ ਨਾਲ ਜਾਂ ਸ਼੍ਰੀ ਅਕਾਲ ਤਖਤ ਜਿੱਥੋਂ ਕਿ ਸਾਰੇ ਹੁਕਮ ਲਾਗੂ ਹੋਣ, ਉਹਨਾਂ ਨਾਲ ਕੋਈ ਗੱਲਬਾਤ?
ਦੇਖੋ, ਵੀਰ ਗੁਰਜੀਤ ਸਿੰਘ ਦੀ ਪਿਛਲੇ ਦਿਨਾਂ ਵਿੱਚ ਜਥੇਦਾਰ ਗੜਗੱਜ ਸਾਹਿਬ ਨਾਲ ਗੱਲਬਾਤ ਹੋਈ ਸੀ, ਐਸਜੀਪੀਸੀ ਧਾਮੀ ਸਾਹਿਬ ਨਾਲ ਵੀ ਗੱਲਬਾਤ ਹੋਈ ਸੀ। ਮੇਰਾ ਖਿਆਲ ਇੱਕ ਵਾਰੀ ਉੱਥੇ ਹਾਜ਼ਰੀ ਲਾ ਕੇ ਉਹ ਚਲੇ ਗਏ ਨੇ, ਪਰ ਮੇਰੇ ਖਿਆਲ ਨਾਲ ਉਹਨਾਂ ਦਾ ਸਭ ਤੋਂ ਪਹਿਲ ਦੇ ਆਧਾਰ ਤੇ ਫਰਜ਼ ਬਣਦਾ ਸੀ ਕਿ ਉਹਦਾ ਹਾਲ ਚਾਲ ਪੁੱਛਣਾ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਤੁਰਨ ਦੀ ਬਹੁਤ ਜ਼ਿਆਦਾ ਲੋੜ ਹੈ। ਕਿਉਂਕਿ ਹੁਣ ਦੇਖੋ ਕੱਲ ਨੂੰ ਵੀਰ ਗੁਰਜੀਤ ਸਿੰਘ, ਮਤਲਬ ਅਸੀਂ ਤੇ ਕਹਿੰਦੇ ਹਾਂ ਕਿ ਹੱਸਦਾ ਵਸਦਾ ਰਵੇ, ਪਰ ਕੱਲ ਨੂੰ ਜੇ ਭਾਣਾ ਵਰਤ ਗਿਆ ਤੇ ਪਿੱਛੇ ਉਹਦੀ ਦੇਹ ਤੇ ਜਾ ਕੇ ਅਸੀਂ ਫਿਰ ਕਵਾਂਗੇ ਵੀਰ ਤੇਰੀ ਗੁਰਜੀਤ ਤੇ ਪਹਿਰਾ ਦਿਆਂਗੇ ਠੋਕ ਕੇ, ਹਨਾ। ਪਰ ਉਹਦਾ ਫਾਇਦਾ ਕੋਈ ਨਹੀਂ। ਅਸੀਂ ਕਹਿੰਦੇ ਜਿਉਂਦੇ ਜੀ ਸਾਥ ਦੇਣਾ ਚਾਹੀਦਾ ਕਿਸੇ ਵੀ ਜੀਵ ਦਾ, ਤੇ ਜ਼ਰੂਰੀ ਵੀ ਹੈ।
ਇਸ ਮਾਮਲੇ ਵਿੱਚ ਜਿਹੜੀ ਤੁਸੀਂ ਵਹੀਰ ਕਰ ਰਹੇ ਹੋ, ਜਿਹੜੀ ਕਿ ਸਮਾਣੇ ਤੇ ਸ਼ੁਰੂ ਹੋਣੀ ਹੈ, ਇਸ ਦੇ ਲਈ ਤੁਸੀਂ ਜਥੇਦਾਰ ਜੀ ਨੂੰ ਮਿਲੇ ਹੋ ਕੋਈ ਕਿ ਉਹ ਵੀ ਸਾਥ ਦੇਣ ਨਾਲ?
ਦੇਖੋ, ਉਹ ਵਹੀਰ ਵਾਸਤੇ ਜਿਹੜੀ ਗੱਲਬਾਤ ਹੈ ਨਾ ਵੀਰ ਗੁਰਜੀਤ ਸਿੰਘ ਦੀ ਹੋ ਰਹੀ ਹੈ, ਮੇਰੇ ਨਾਲ ਨਹੀਂ ਹੋਈ। ਮੈਂ ਤੁਹਾਨੂੰ ਐਵੇਂ ਗਲਤ ਕਹਿ ਦਾਂ ਕਿ ਮੇਰੇ ਨਾਲ ਹੋਈ ਹੈ, ਮੇਰੇ ਨਾਲ ਇਸ ਦੇ ਉੱਤੇ ਕੋਈ ਗੱਲ ਨਹੀਂ ਹੋਈ। ਵੀਰ ਗੁਰਜੀਤ ਸਿੰਘ ਨਾਲ ਗੱਲਬਾਤ ਉਹਨਾਂ ਦੀ ਹੋ ਰਹੀ ਹੈ। ਹੁਣ ਦੇਖੋ ਉਸ ਟਾਈਮ ਆਂਦੇ ਕਿ ਨਹੀਂ ਆ ਰਹੇ, ਪਰ ਮੇਰੇ ਹਿਸਾਬ ਨਾਲ ਉਹਨਾਂ ਦਾ ਪਹੁੰਚਣਾ ਜ਼ਰੂਰੀ ਹੈ। ਸਿੱਖਾਂ ਦੀ ਸਰਮੌਰ ਸੰਸਥਾ ਐਸਜੀਪੀਸੀ ਹੈ ਤੇ ਧਾਮੀ ਸਾਹਿਬ ਨੂੰ ਵੀ ਉੱਥੇ ਆਉਣਾ ਚਾਹੀਦਾ, ਕਿਉਂਕਿ ਉਹ ਜਿਹੜਾ ਵੀਰ ਬੈਠਾ ਵਾ, ਉਹ ਗੁਰਜੀਤ ਸਿੰਘ ਜਿਹੜਾ ਬੈਠਾ ਟਾਵਰ ਉੱਤੇ, ਉਹ ਨਿੱਜੀ ਸਵਾਰਥਾਂ ਵਾਸਤੇ ਨਹੀਂ ਬੈਠਾ, ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਉਹਦੇ ਰਿਗਾਰਡਿੰਗ ਉੱਥੇ ਬੈਠਾ ਵੀਰ ਆਪਣਾ।
ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਚਾਹੇ ਵੀਰ ਗੁਰਜੀਤ ਸਿੰਘ ਦੀ ਗੱਲ ਕਰ ਲਈਏ, ਤਾਂ ਹੁਣ ਤੱਕ ਅਨੇਕਾਂ ਹੀ ਸੰਸਥਾਵਾਂ ਵੱਲੋਂ, ਨੁਮਾਇੰਦਿਆਂ ਵੱਲੋਂ ਆਵਾਜ਼ਾਂ ਉਠਾਈਆਂ ਗਈਆਂ ਨੇ, ਪਰ ਕੋਈ ਵੀ ਜਿਹੜਾ ਕਿ ਮਾਮਲਾ ਸੁਲਝਾਇਆ ਨਹੀਂ ਗਿਆ, ਅੱਜ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ।
ਦੇਖੋ, ਮੈਂ ਕਿਤੇ ਨਾ ਕਿਤੇ ਇੱਥੇ ਦੇਖਿਆ ਜਾਵੇ ਤੇ ਸਾਡੇ ਜਿੰਨੇ ਵੀ ਵੀਰ ਭਰਾ ਨੇ, ਜੇ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਹੋ ਕੇ ਬੈਠਾਂਗੇ ਤੇ ਸਾਡੇ ਤਦ ਹੀ ਮਸਲੇ ਹੋ ਪਾਣੇ। ਜੇ ਤੇ ਅਸੀਂ ਕਹੀਏ ਕਿ ਵੱਖੋ ਵੱਖ ਚੱਲਾਂਗੇ ਤੇ ਸਾਡੇ ਮਸਲੇ ਹੱਲ ਕਦੀ ਨਹੀਂ ਹੋ ਪਾਣੇ। ਹੁਣ ਵੀਰ ਵੇਖੋ ਆਪਣਾ ਮਤਲਬ 15 ਮਹੀਨੇ ਤੋਂ ਉੱਪਰ ਹੋ ਸਮਾਂ ਹੋ ਚੱਲਾ ਗੁਰਜੀਤ ਨੂੰ ਬੈਠੇ ਨੂੰ, ਤੇ ਜਦ ਕਿ ਸਰਕਾਰਾਂ ਨੇ ਤੇ ਕਿਹਾ ਸੀ ਆਪਾਂ 24 ਘੰਟਿਆਂ ਦੇ ਵਿੱਚ ਵਿੱਚ ਤੁਹਾਨੂੰ ਇਨਸਾਫ ਦੇਵਾਂਗੇ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਹੋ ਰਹੀ, ਮਗਰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਇਸ ਦੇ ਲਈ ਤੁਸੀਂ ਕਿਸੇ ਰਾਜਨੀਤਿਕ ਪਾਰਟੀ ਦਾ ਵੀ ਸਹਿਯੋਗ ਲਵੋਗੇ?
ਦੇਖੋ, ਮੇਰੇ ਹਿਸਾਬ ਨਾਲ ਤੇ ਰਾਜਨੀਤਿਕ ਪਾਰਟੀਆਂ ਦਾ ਤੇ ਪਹਿਲੇ ਦਿਨ ਤੋਂ ਸਾਥ ਚਾਹੀਦਾ ਸੀ, ਕਿਉਂਕਿ ਉਹ ਇਸ ਕਰਕੇ ਚਾਹੀਦਾ ਸੀ, ਉਹਨਾਂ ਨੇ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ, ਪਰ ਅੱਜ 15 ਮਹੀਨੇ ਹੋ ਚੱਲੇ ਆ, ਪਰ ਕਿਤੇ ਨਾ ਕਿਤੇ ਗੁਰਜੀਤ ਸਿੰਘ ਨੂੰ ਵੱਡੇ ਵੱਡੇ ਕਰੋੜਾਂ ਰੁਪਏ ਦੇ ਉਸ ਟਾਈਮ ਆਫਰ ਵੀ ਕੀਤੇ ਗਏ ਕਿ ਉਹ ਵਿਕੇਗਾ, ਉਹ ਝੁਕੇਗਾ, ਪਰ ਨਹੀਂ, ਉਹ ਅੱਜ ਵੀ ਉੱਥੇ ਬੈਠਾ ਉੱਪਰ ਟਾਵਰ ਦੇ ਉੱਪਰ। ਪਰ ਕਿਤੇ ਨਾ ਕਿਤੇ ਹੁਣ ਸਾਨੂੰ ਵੀ ਮਤਲਬ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਉਹ ਜੇ ਵਿਕਿਆ ਨਹੀਂ ਹੈ, ਝੁਕਿਆ ਨਹੀਂ ਹੈ, ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਕੱਲ੍ਹ ਨੂੰ ਜੇ ਉਹ ਵੀਰ ਦੀ ਸਿਹਤ ਨੂੰ ਕੁਝ ਹੋ ਜਾਂਦਾ, ਫਿਰ ਜਾ ਕੇ ਆਪਾਂ ਉਹਦੀ ਦੇਹ ਤੇ ਜਾ ਕੇ ਲੋਕਾਂ ਨੇ ਕਹਿ ਲਓ ਕਿ ਰਾਜਨੀਤਿਕ ਪਾਰਟੀਆਂ ਨੇ ਕਹਿ ਲਓ ਉੱਥੇ ਜਾ ਕੇ ਫਿਰ ਰਾਜ ਵੀ ਕਰਨਾ ਵਾ, ਮਤਲਬ ਵੋਟਾਂ ਲੈਣ ਜਾਣੀ, ਸਿੱਧੀ ਜਿਹੀ ਆਪਾਂ ਗੱਲ ਕਹਿ ਲੈਂਦੇ, ਉਹ ਚੀਜ਼ਾਂ ਬਹੁਤ ਜ਼ਿਆਦਾ ਹੋਈ ਨਹੀਂ ਉਸ ਟਾਈਮ ਜਾ ਕੇ ਉੱਥੇ।
ਤੁਹਾਡੀ ਤਰਨਤਾਰਨ ਇਲੈਕਸ਼ਨ ਦੌਰਾਨ ਵੱਖ-ਵੱਖ ਪੰਥਕ ਪਾਰਟੀਆਂ ਨੇ ਤੁਹਾਡਾ ਸਹਿਯੋਗ ਕੀਤਾ, ਕਿ ਇਸ ਵਹੀਰ ਦੇ ਵਿੱਚ ਵੀ ਉਹਨਾਂ ਪਾਰਟੀਆਂ ਸਾਥ ਲਿਆ ਜਾਏਗਾ?
ਦੇਖੋ, ਮੈਂ ਤੇ ਕਹਿੰਦਾ ਜੀ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਨਾ, ਉਹ ਸਾਰੇ ਸਿੱਖਾਂ ਵਾਸਤੇ, ਉਹ ਇਕੱਲੇ ਗੁਰਜੀਤ ਸਿੰਘ ਦਾ ਨਹੀਂ ਮਸਲਾ ਹੈਗਾ। ਅਸੀਂ ਜਿੰਨੇ ਵੀ ਮਤਲਬ ਸਰਦਾਰ ਆ ਜਾਂ ਪੱਗਾਂ ਬੰਨ੍ਹਦੇ ਆ, ਸਾਡੇ ਸਾਰਿਆਂ ਦਾ ਮਸਲਾ ਹੈ। ਤੇ ਮੈਂ ਤੇ ਕਹਿੰਦਾ ਇੱਥੇ ਸਾਰਿਆਂ ਨੂੰ ਮਤਲਬ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਚਾਹੀਦਾ, ਸਾਡਾ ਸਾਥ ਦੇਣਾ ਚਾਹੀਦਾ, ਕਿਉਂਕਿ ਜੇ ਇੱਕ ਵੀਰ ਆਪਣਾ ਅੱਗੇ ਲੱਗਿਆ ਤਾਂ ਸਾਨੂੰ ਸਾਥ ਤਾਂ ਦੇਣਾ ਚਾਹੀਦਾ। ਤੇ ਜੇ ਅਸੀਂ ਅੱਜ ਉਹਦਾ ਸਾਥ ਨਹੀਂ ਦੇਵਾਂਗੇ, ਕੱਲ੍ਹ ਨੂੰ ਉਹ ਵੀ ਵੀਰ ਨੂੰ ਕੁਝ ਹੋ ਜਾਏਗਾ, ਫਿਰ ਦੁਬਾਰਾ ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਫਿਰ ਕੋਈ ਮੋਰਚਾ ਲੱਗੇਗਾ। ਤੇ ਇਸ ਤੋਂ ਚੰਗਾ ਕਿ ਆਪਾਂ ਐਸੇ ਵੀਰ ਦਾ ਸਾਥ ਦੇ ਦਈਏ ਜਿੰਨਾ ਕਿ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕੋਈ ਮਸਲਾ ਹੱਲ ਹੋ ਸਕੇ।
ਜਿਹੜੀ ਵਹੀਰ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ, ਇਸ ਦਾ ਸਮਾਂ ਦੱਸ ਦਿਓ ਤੇ ਸੰਗਤ ਨੇ ਕਿੱਥੇ ਇਕੱਠੇ ਹੋਣਾ?
ਦੇਖੋ, ਇਸ ਦਾ ਸਮਾਂ ਜੇ 11 ਵਜੇ ਦਾ ਸਮਾਂ ਸਮਾਣੇ ਵਿਖੇ ਹੈਗਾ ਜੇ। ਉੱਥੋਂ ਚੱਲ ਕੇ ਆਪਾਂ ਸਭ ਤੋਂ ਪਹਿਲਾਂ ਪਟਿਆਲੇ ਮਤਲਬ ਜਾਣਾ ਵਾ, ਉਸ ਤੋਂ ਬਾਅਦ ਪੜਾਅ ਦਰ ਪੜਾਅ ਮਤਲਬ ਸ਼ੁਰੂ ਹੋ ਜਾਣਾ, ਪੈਦਲ ਮਾਰਚ ਹੈ। ਤੇ ਜਿੰਨੇ ਵੀ ਵੀਰ ਭਰਾ ਨੇ, ਆਪਣੇ ਬਜ਼ੁਰਗ ਨੇ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਦਾ, ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਤੁਹਾਡੇ ਸਾਥ ਦੇ ਨਾਲ ਹੀ ਮਤਲਬ ਹਰ ਮੋਰਚਾ ਸਫਲ ਹੋਏਗਾ। ਕਿਉਂਕਿ ਜੇ ਆਪਾਂ ਅੱਜ ਰਜਾਈਆਂ 'ਚ ਬਹਿ ਕੇ ਕਮੈਂਟ ਕਰੀ ਜਾਵਾਂਗੇ ਤੇ ਉਹਦਾ ਕੋਈ ਹੱਲ ਨਹੀਂ ਮਿਲਣਾ ਜੀ।